ਜੋ ਸਾਡੀ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਲਈ ਔਰ ਮੈਨੂੰ, ਮੇਰੇ ਉੱਤੇ ਡਾਇਰੈਕਟਲੀ ਤਾਨਾ ਕੱਸਿਆ ਗਿਆ ਵੀ ਇਹ ਜਿਹੜਾ 10 ਲੱਖ ਰੁਪਈਆ ਵਿਧਾਇਕ ਮੰਗਦਾ ਵਾ। ਪ੍ਰਭੂ ਰਾਮ ਦਾ ਡੋਲਾ ਥੱਲੇ ਪਿਆ ਵਾ, ਥੱਲੇ ਰੱਖਿਆ ਹੋਇਆ ਸੜਕ ਦੇ ਉੱਤੇ, ਉਹਦੇ ਉੱਤੇ ਰਾਜਨੀਤੀ ਰੋਟੀਆਂ ਸੇਕ ਰਹੇ ਆ। ਕਹਾਇਆ ਗਿਆ ਠੇਕੇਦਾਰ ਤੋਂ, ਪਿੱਛੇ ਬੰਦੂਕ ਜਿਹੜੀ ਆ ਉਹ ਭਾਜਪਾ ਤੇ ਕਾਂਗਰਸ ਦੀ ਆ। ਸਿੱਧਾ ਸਿੱਧਾ ਤੁਸੀਂ ਮੀਡੀਆ ਵਾਲੇ ਪੱਤਰਕਾਰ ਮੇਰੇ ਵੀਰ ਸਾਰੇ ਹੀ ਸੂਝਵਾਨ ਹੋ, ਤੁਹਾਨੂੰ ਵੀ, ਤੁਸੀਂ ਕਈ ਨੇਤਾ ਇੱਥੋਂ ਬਣਾਏ ਆ, ਕਈ ਨੇਤਾ ਦੇ ਨਾਲ ਤੁਹਾਡਾ ਵਾਹ ਵਾਸਤਾ ਪਿਆ ਵਾ ਔਰ ਅੱਗਿਓਂ ਪੈਂਦਾ ਰਹਿਣਾ ਵਾ। ਇਸ ਪਿਕਚਰ ਬਾਰੇ ਤੁਹਾਨੂੰ ਵੀ ਪੂਰਾ ਗਿਆਨ ਹੋਣਾ ਚਾਹੀਦਾ। ਲੜਾਈ ਤਾਂ ਇੱਕ ਠੇਕੇਦਾਰ ਕਹਿੰਦਾ ਮੇਰੀ ਆ ਕਿ ਪ੍ਰਭੂ ਰਾਮ ਦਾ ਡੋਲਾ ਜੇ ਕਿਸੇ ਨੇ ਰੋਕਿਆ ਵਾ, ਜੇ ਕਿਸੇ ਮੁਲਾਜ਼ਮ ਨੇ ਜਾਂ ਕਿਸੇ ਪ੍ਰਸ਼ਾਸਨ ਨੇ ਜਾਂ ਕਿਸੇ ਬੰਦੇ ਨੇ ਰੋਕਿਆ ਵਾ, ਤਾਂ ਫਿਰ ਮੈਂ ਉਹਦਾ ਜਵਾਬਦੇਹੀ ਆ। ਤੁਹਾਡੇ ਪੱਤਰਕਾਰ ਵੀਰਾਂ ਨੂੰ ਮੈਂ ਦੱਸ ਰਿਹਾ ਵਾਂ, ਕਿਸੇ ਦਾ ਮੋਢਾ ਤੇ ਬੰਦੂਕ ਦੋ ਪਾਰਟੀਆਂ ਦੀ, ਇੱਕ ਕਾਂਗਰਸ ਤੇ ਇੱਕ ਭਾਜਪਾ ਦੀ, ਜੋ ਪਿਛਲੇ ਸਮੇਂ ਤੋਂ ਪ੍ਰਭੂ ਰਾਮ ਦੀ ਦੁਸਹਿਰਾ ਕਮੇਟੀ ਦਰੇਸੀ ਮੈਦਾਨ ਦੇ ਵਿੱਚ ਹਰ ਇੱਕ ਸਾਲ ਚੱਲਦੀ ਆ, ਜਿਹੜਾ ਉਸ ਕਮੇਟੀ ਵੱਲੋਂ ਜਾਂ ਉੱਥੇ ਦਾ ਕੋਈ ਠੇਕੇਦਾਰ, ਜਿਸ ਦਾ ਨਾਮ ਮੈਨੂੰ ਪਤਾ ਲੱਗਿਆ ਕੋਈ ਅਸ਼ੋਕ ਆ, ਮੈਂ ਪਿਛਲੇ ਕੱਲ੍ਹ ਦਾ ਪਰਸੋਂ ਦਾ ਦੇਖ ਰਿਹਾ, ਕਾਂਗਰਸ ਦਾ ਮੇਰੇ ਆਪੋਜੀਟ ਲੜਿਆ ਹੋਇਆ ਔਰ ਮੌਜੂਦਾ ਜਿਹੜਾ ਐਮਪੀ ਆ ਰਾਜਾ ਵੜਿੰਗ, ਕਾਂਗਰਸ ਦਾ ਪ੍ਰਧਾਨ, ਤੇ ਕਾਂਗਰਸ ਦੇ ਦੋ ਜਿਹੜੇ ਨੇਤਾ ਹਾਰੇ ਹੋਏ ਸਾਬਕਾ ਐਮਐਲਏ, ਤੇ ਉਹਨਾਂ ਦੀ ਸਾਜ਼ਿਸ਼ ਤੇ ਇੱਕ ਭਾਜਪਾ ਦਾ ਜਿਹੜਾ ਹਾਰਿਆ ਹੋਇਆ ਨੇਤਾ ਵਾ, ਇਹ ਚਾਰਾਂ ਬੰਦਿਆਂ ਦੀ ਸਾਜ਼ਿਸ਼ ਦੇ ਨਾਲ ਪ੍ਰੀ ਪਲਾਨ ਜੋ ਸਾਡੀ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਲਈ ਔਰ ਮੈਨੂੰ, ਮੇਰੇ ਉੱਤੇ ਡਾਇਰੈਕਟਲੀ ਤਾਨਾ ਕੱਸਿਆ ਗਿਆ ਵੀ ਇਹ ਜਿਹੜਾ 10 ਲੱਖ ਰੁਪਈਆ ਵਿਧਾਇਕ ਮੰਗਦਾ ਵਾ। ਕਹਾਇਆ ਗਿਆ ਠੇਕੇਦਾਰ ਤੋਂ, ਪਿੱਛੇ ਬੰਦੂਕ ਜਿਹੜੀ ਆ ਉਹ ਭਾਜਪਾ ਤੇ ਕਾਂਗਰਸ ਦੀ ਆ। ਸਿੱਧਾ ਸਿੱਧਾ ਤੁਸੀਂ ਮੀਡੀਆ ਵਾਲੇ ਪੱਤਰਕਾਰ ਮੇਰੇ ਵੀਰ ਸਾਰੇ ਹੀ ਸੂਝਵਾਨ ਹੋ, ਤੁਹਾਨੂੰ ਵੀ, ਤੁਸੀਂ ਕਈ ਨੇਤਾ ਇੱਥੋਂ ਬਣਾਏ ਆ, ਕਈ ਨੇਤਾ ਦੇ ਨਾਲ ਤੁਹਾਡਾ ਵਾਹ ਵਾਸਤਾ ਪਿਆ ਵਾ ਔਰ ਅੱਗਿਓਂ ਪੈਂਦਾ ਰਹਿਣਾ ਵਾ। ਇਸ ਪਿਕਚਰ ਬਾਰੇ ਤੁਹਾਨੂੰ ਵੀ ਪੂਰਾ ਗਿਆਨ ਹੋਣਾ ਚਾਹੀਦਾ ਔਰ ਤੁਹਾਨੂੰ ਇਹ ਪਤਾ ਲੱਗਿਆ ਹੋਣਾ ਵਾ ਵੀ ਲੜਾਈ ਤਾਂ ਇੱਕ ਠੇਕੇਦਾਰ ਕਹਿੰਦਾ ਮੇਰੀ ਆ, ਤੇ ਪ੍ਰਭੂ ਰਾਮ ਦਾ ਜੋ ਇਤਿਹਾਸਕ ਦਿਨ ਅਸੀਂ ਸਾਰਾ ਵਿਸ਼ਵ ਔਰ ਸਾਰਾ ਦੇਸ਼ ਮਨਾਉਂਦੇ ਆ। ਮੈਂ ਖੁਦ ਆਪ ਸਨਾਤਨ ਧਰਮ ਦਾ ਪੈਦਾਇਸ਼ੀ ਆ, ਕਾਸਟ ਦਾ ਬ੍ਰਾਹਮਣ ਆ, ਤੇ ਮੈਨੂੰ 15 ਸਾਲ ਹੋ ਗਏ ਲਗਾਤਾਰ ਸੰਕਟ ਮੋਚਨ ਮਹੋਤਸਵ ਕਮੇਟੀ ਦਾ ਮੈਂ ਚੇਅਰਮੈਨ ਵੀ ਹਾਂ, ਔਰ ਮੈਂ ਇਕੱਲਾ ਇਹ ਸੰਗਤ ਦੇ, ਪੂਰੇ ਲੁਧਿਆਣੇ ਦੀ ਸੰਗਤ ਦੇ ਨਾਲ ਮੋਢੇ ਨਾਲ ਮੋਢਾ, ਹਿੰਦੂ, ਮੁਸਲਿਮ, ਸਿੱਖ, ਈਸਾਈ, ਅਸੀਂ ਸਾਰੇ ਹੀ ਰਲ ਕੇ ਦਰੇਸੀ ਮੈਦਾਨ 'ਚੋਂ ਜਿਹੜੀ ਉਹ ਸ਼ੋਭਾ ਯਾਤਰਾ ਕੱਢਦੇ ਹਾਂ। ਮੈਂ ਤੁਹਾਡੇ ਮੀਡੀਆ ਰਾਹੀਂ ਪੱਤਰਕਾਰ ਵੀਰਾਂ ਦੇ ਥਰੂ ਸਾਰੇ ਲੁਧਿਆਣਾ ਵਾਸੀਆਂ ਨੂੰ, ਲੁਧਿਆਣਾ ਵਾਸੀ ਤਾਂ ਜਾਣਦੇ ਹੀ ਆ, ਪੰਜਾਬ ਵਾਸੀਆਂ ਨੂੰ, ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਉਹ 15 ਸ਼ੋਭਾ ਯਾਤਰਾ ਹੋ ਚੁੱਕੀਆਂ। ਮੈਂ ਉਹਨਾਂ ਦਰੇਸੀ ਦੇ ਜਿਹੜੇ ਕਮੇਟੀ ਦੇ ਮੈਂਬਰ ਆ, ਉਹਨਾਂ ਨੂੰ ਵੀ ਉਸ ਯਾਤਰਾ ਦਾ 11,000 ਦੀ ਪਰਚੀ ਕਟਾਉਣਾ ਹਰ ਇੱਕ ਯਾਤਰਾ ਤੇ। ਕਦੇ ਕਿਸੇ ਕੋਲੋਂ ਮੁਫਤ ਸੇਵਾ ਨਹੀਂ ਲਈ। ਔਰ ਮੈਂ ਸਾਰੇ ਆਪਣੇ ਭਾਈਚਾਰੇ ਦੇ ਵਿੱਚ ਵੀ ਇਹ ਗੱਲ ਕਹਿਣਾ, ਕਿਉਂਕਿ ਮੇਰਾ ਭਾਈਚਾਰਾ ਬਹੁਤ ਵੱਡਾ ਵਾ, ਚਾਹੇ ਹਿੰਦੂ ਆ, ਚਾਹੇ ਮੁਸਲਮਾਨ ਆ, ਚਾਹੇ ਸਿੱਖ ਆ, ਚਾਹੇ ਈਸਾਈ ਆ। ਮੈਂ 15 ਯਾਤਰਾ ਦੇ ਵਿੱਚ ਜੇ ਕਿਸੇ ਕੋਲੋਂ 15 ਪੈਸੇ ਲਏ ਹੋਣ, ਮੈਂ ਆਪਣੀ ਰਾਜਨੀਤੀ ਨੂੰ ਵੀ ਛੱਡ ਦੂੰਗਾ, ਜਾਂ ਮੈਨੂੰ ਕੋਈ ਤੁਸੀਂ ਪੰਜਾਬ ਦੀ ਧਰਤੀ ਦੇ ਉੱਤੇ ਐਸੀ ਯਾਤਰਾ ਨਿਕਲਦੀ ਦਿਖਾ ਦਿਓ ਜਿਸ ਯਾਤਰਾ ਦਾ ਕੋਈ ਪ੍ਰਧਾਨ ਜਿਹੜਾ ਕੋਈ 5 ਪੈਸੇ ਪਰਚੀ ਨਾ ਕੱਟਦਾ ਹੋਵੇ ਜਾਂ ਪਰਚੀ ਛਪਾਈ ਨਾ ਹੋਵੇ। ਪਹਿਲੀ ਯਾਤਰਾ ਸੰਕਟ ਮੋਚਨ ਮਹੋਤਸਵ ਕਮੇਟੀ, ਜਿਸ ਦਾ ਮੈਂ ਸੇਵਾਦਾਰ ਹਾਂ। ਮੈਂ ਕਰੋਨਾ ਵੇਲੇ ਵੀ ਤੁਸੀਂ ਦੇਖਿਆ ਹੋਣਾ ਸਾਰੇ ਮੀਡੀਆ ਵਾਲੇ ਪੱਤਰਕਾਰ ਵੀਰਾਂ ਨੇ, ਜਿਹੜੇ ਅੱਜ ਇਹ ਸਨਾਤਨ ਦੀ ਆੜ ਲੈ ਕੇ ਪ੍ਰਭੂ ਰਾਮ ਦਾ ਸਰੂਪ ਜਿਹੜਾ ਵਾ ਉਹਨਾਂ ਨੇ ਸੜਕ ਤੇ ਰੱਖ ਕੇ ਪ੍ਰਭੂ ਰਾਮ ਦੇ ਨਾਲ ਜੋ ਘਿਨਾਉਣੀ ਹਰਕਤ ਕੀਤੀ ਆ ਇੱਕ ਰਾਜਨੀਤੀ ਦੇ ਬੰਦਿਆਂ ਦੇ ਮਗਰ ਲੱਗ ਕੇ, ਪ੍ਰਭੂ ਨੇ ਵੀ ਉਹਨਾਂ ਨੂੰ ਸਜ਼ਾ ਦੇਣੀ ਦੇਣੀ ਆ। ਔਰ ਉਸੇ ਗੱਲ ਨੂੰ ਮੈਂ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦਾ, ਔਰ ਜਿਹੜੇ ਧਰਮ ਦੇ ਲੋਕ ਅੱਜ ਸਨਾਤਨ ਧਰਮ ਨਾਲ ਜੁੜੇ ਹੋਏ ਆ, ਮੈਂ ਤੁਹਾਡੇ ਰਾਹੀਂ ਉਹਨਾਂ ਨੂੰ ਵੀ ਪੁੱਛਣਾ ਚਾਹੁੰਦਾ ਵਾਂ ਕਿ ਪ੍ਰਭੂ ਰਾਮ ਦਾ ਡੋਲਾ ਜੇ ਕਿਸੇ ਨੇ ਰੋਕਿਆ ਵਾ, ਜੇ ਕਿਸੇ ਮੁਲਾਜ਼ਮ ਨੇ ਜਾਂ ਕਿਸੇ ਪ੍ਰਸ਼ਾਸਨ ਨੇ ਜਾਂ ਕਿਸੇ ਬੰਦੇ ਨੇ ਰੋਕਿਆ ਵਾ, ਤਾਂ ਫਿਰ ਮੈਂ ਉਹਦਾ ਜਵਾਬਦੇਹੀ ਆ। ਤੁਹਾਡੇ ਪੱਤਰਕਾਰ ਵੀਰਾਂ ਨੂੰ ਮੈਂ ਦੱਸ ਰਿਹਾ ਵਾਂ, ਜੇ ਕਿਸੇ ਨੇ ਰੋਕਿਆ ਨਹੀਂ ਤੇ ਪ੍ਰਭੂ ਰਾਮ ਕੱਲਾ ਕਾਂਗਰਸ ਤੇ ਭਾਜਪਾ ਦਾ ਕੋਈ ਠੇਕੇਦਾਰੀ ਨਹੀਂ ਗੀ ਪ੍ਰਭੂ ਰਾਮ ਦੇ ਡੋਲੇ ਨੂੰ ਰੋਕਣ ਦਾ। ਔਰ ਸੜਕ ਦੇ ਉੱਤੇ ਪ੍ਰਭੂ ਰਾਮ ਦਾ ਡੋਲਾ ਥੱਲੇ ਪਿਆ ਵਾ, ਥੱਲੇ ਰੱਖਿਆ ਹੋਇਆ ਸੜਕ ਦੇ ਉੱਤੇ, ਉਹਦੇ ਉੱਤੇ ਰਾਜਨੀਤੀ ਰੋਟੀਆਂ ਸੇਕ ਰਹੇ ਆ, ਕਾਂਗਰਸੀ ਇਹ ਕੁਰਸੀਆਂ ਡਾਹੀ ਬੈਠੇ ਆ। ਉਸ ਤੋਂ ਅਗਲੀ ਜਗ੍ਹਾ ਤੇ ਉਹ ਜਿਹੜਾ ਠੇਕੇਦਾਰ ਆ ਕਹਾਉਂਦਾ ਅਸ਼ੋਕ, ਉਹ ਭਾਜਪਾ ਦਾ ਜਿਹੜਾ ਮੇਰੇ ਕੋਲੋਂ ਹਾਰਿਆ ਹੋਇਆ ਗੁਰਦੇਵ ਦੇਵੀ ਸ਼ਰਮਾ, ਉਹ ਅਗਲੇ ਪੁਲ ਤੇ ਪ੍ਰਭੂ ਰਾਮ ਦੇ ਡੋਲੇ ਲਈ ਇਹਨਾਂ ਰਾਜਨੀਤੀ ਦੋ ਪਾਰਟੀਆਂ ਨੇ ਨਾਕੇ ਲਾਏ ਹੋਏ ਸੀ ਬਈ ਆਹ ਨਾਕੇ ਤੇ ਤੁਸੀਂ ਰੋਕ ਕੇ ਖੜ੍ਹ ਜਿਓ, ਅਗਲੇ ਨਾਕੇ ਤੇ ਮੈਂ ਖੜ੍ਹਾ ਵਾਂ। ਜਿਸ ਨੇ ਉਹ ਪਾਣੀ ਪਾ ਕੇ ਜਿਹੜਾ ਆਪਣੇ ਆਪ ਦਿਖਾ ਰਿਹਾ ਵਾ ਵੀ ਮੈਂ ਮਿੱਟੀ ਦਾ ਤੇਲ ਪਾ ਰਿਹਾ ਵਾਂ, ਮੈਂ ਤੁਹਾਡੇ ਮੀਡੀਆ ਰਾਹੀਂ ਦੱਸ ਦਿੰਦਾ, ਇੱਕ ਅੱਧੇ ਦਿਨ 'ਚ ਉਹ ਵੀ ਚਾਨਣ ਕਰ ਦੂੰਗਾ। ਉਹ ਜਿੱਥੋਂ ਤੇਲ ਲਿਆ, ਉਹਦੇ ਵਿੱਚ ਕੈਨੀ 'ਚ ਜਿੱਥੋਂ ਪਾਣੀ ਪਾਇਆ ਉਹਨੇ, ਜਿੱਥੋਂ ਇਹ ਕਾਂਗਰਸੀਆਂ ਨੇ ਪਾਣੀ ਪਵਾਇਆ, ਔਰ ਉਹ ਮੈਂ ਸਾਰੀ ਗੱਲ ਪਿਕਚਰ ਤੁਹਾਡੇ ਅੱਗੇ ਰੱਖੂੰਗਾ। ਮੈਨੂੰ ਇਸ ਗੱਲ ਦਾ ਪੂਰਾ ਕਲੀਅਰ ਪਤਾ ਲੱਗ ਗਿਆ ਵੀ ਇਹ ਪਿਕਚਰ ਕਿੱਥੋਂ ਚੱਲੀ, ਕਿਹਨੇ ਇਹਦੀ ਸਟੋਰੀ ਲਿਖੀ ਔਰ ਕਿਹੜੇ ਕਿਹੜੇ ਬੰਦੇ ਮੇਰੀ ਛਵੀ ਖਰਾਬ ਕਰਨ ਲਈ ਔਰ ਮੇਰਾ ਨਾਮ ਬਦਨਾਮ ਕਰਨ ਲਈ, ਕਿਉਂਕਿ ਇਹਨਾਂ ਨੇ ਕਿਸੇ ਉਹ ਪੰਜਾਬੀ ਦੀ ਕਹਾਵਤ ਦੇ ਵਿੱਚ ਲਿਖਿਆ ਹੁੰਦਾ ਪੰਜਾਬੀ ਭਾਸ਼ਾ 'ਚ ਟਰੱਕ ਦੇ ਪਿੱਛੇ ਬਈ ਰੀਸ ਕਰ ਸੜ ਨਾ। ਇਹ ਰੀਸ ਨਹੀਂ ਕਰ ਸਕਦੇ ਮੇਰੇ ਕੰਮਾਂ ਦੀ, ਸਿਰਫ ਇਹੋ ਜਿਹੀਆਂ ਜਿਹੜੀਆਂ ਘਿਨਾਉਣੀਆਂ ਹਰਕਤਾਂ ਨੇ ਉਹ ਕਰ ਸਕਦੇ ਆ। ਇੱਕ ਮੈਂ ਉਹ ਵੀਡੀਓ ਦੇ ਵਿੱਚ ਦੇਖ ਰਿਹਾ ਸੀਗਾ, ਇੱਕ ਸ਼ਰਾਬ ਦਾ ਠੇਕੇਦਾਰ ਭਾਜਪਾ ਦਾ, ਜਿਹੜਾ ਜੂਏ ਦੀ ਬੁੱਕ ਚਲਾਉਂਦਾ ਵਾ ਲੁਧਿਆਣੇ ਦੇ ਅੰਦਰ, ਜੂਏ ਦੇ ਚਾਰ ਪੈਸੇ ਆ ਗਏ, ਅੱਜ ਉਹ ਆਪਣੇ ਆਪ ਨੂੰ ਨੇਤਾ ਕਹਾ ਕੇ ਇਹੋ ਜਿਹੀਆਂ ਸਟੋਰੀਆਂ ਬਣਾਉਂਦਾ ਫਿਰਦਾ। ਇੱਕ ਦੋ ਲੀਡਰ ਜਿਹੜੇ ਆ, ਉਹਨਾਂ ਨੂੰ ਤਾਂ ਇਸ ਗੱਲ ਦਾ ਮਹਿਸੂਸ ਹੋਇਆ ਬਈ ਪੱਪੀ ਪਰਾਸ਼ਰ ਨੇ ਤਾਂ ਸਾਡੀ ਜਿਹੜੀ ਚੋਰੀ ਆ ਉਹ ਫੜ ਲਈ। ਜਦੋਂ ਮੇਰਾ ਇਲਾਕਾ ਸੈਂਟਰ, ਮੇਰੇ ਹਲਕੇ ਦੇ 500 ਪਰਿਵਾਰ, 500 ਪਰਿਵਾਰਾਂ ਦਾ ਜੋ ਜਾਤੀ ਨੁਕਸਾਨ ਹੋਇਆ ਵਾ, ਇੱਕ ਇੱਕ ਘਰ ਦੇ ਚਾਰ ਚਾਰ ਬੈੱਡਾਂ ਦੀਆਂ ਜੋੜੀਆਂ, ਦੋ ਦੋ ਫਰਿੱਜ, ਇੱਕ ਇੱਕ ਵਾਸ਼ਿੰਗ ਮਸ਼ੀਨ, ਔਰ ਹਫਤਾ ਹਫਤਾ ਉਹ ਮੇਰੀਆਂ ਮਾਵਾਂ ਭੈਣਾਂ ਨੇ ਗਾਰਾ ਚੱਕਿਆ। ਇਹ ਦੋਨਾਂ ਦੀ ਬਦੌਲਤ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਵਾਂ, ਇਹਨਾਂ ਦੋਨਾਂ ਦੀ ਬਦੌਲਤ ਇੱਕ ਦੇ ਮੈਰਿਜ ਪੈਲਸ ਥੱਲਿਓਂ 74 ਇੰਚ ਪੈਪ ਜਾ ਰਹੀ ਆ, ਉਹਨੇ 15 ਫੁੱਟ ਜਗ੍ਹਾ ਕਵਰ ਕਰਨ ਲਈ ਆਪਣੀ ਐਮਐਲਏ ਦਾਦਾਗਿਰੀ ਦੇ ਤੌਰ ਦੇ ਉੱਤੇ ਅਫਸਰਾਂ ਨੂੰ ਗੁੰਮਰਾਹ ਕਰਕੇ ਉਹ ਜਿਹੜਾ ਆਪਣਾ ਨਾਲਾ ਵਾ ਉਹ ਬੰਦ ਕੀਤਾ ਹੋਇਆ। ਇੱਕ ਦੇ ਥੱਲਿਓਂ 74 ਫੁੱਟ ਦੀ ਪੈਪ ਜਾ ਰਹੀ ਆ, ਉਹਦੀ ਡੈਂਗ ਦੇ ਥੱਲਿਓਂ ਜਿਹੜੀ ਸਰਕਾਰੀ ਜਗ੍ਹਾ ਵਾ, ਮੈਨੂੰ ਲੱਗਦਾ ਇਹਦੀ ਇਨਕੁਆਇਰੀ ਕਰਾਉਣੀ ਚਾਹੀਦੀ ਹੈ ਇਹਨਾਂ ਦੋਨਾਂ ਨੇ, ਜਿਹੜਾ ਢੋਕਾਂ ਮਹੱਲੇ ਤੇ ਉਸ ਪਿਛਲੇ ਮਹੱਲੇ 'ਚ ਆਇਆ ਵਾ ਪਾਣੀ, ਉਧਰ ਧਰਮਪੁਰੇ, ਧਰਮਪੁਰੇ, ਇਹਨਾਂ ਦੋਨਾਂ ਇਲਾਕਿਆਂ ਦੇ ਵਿੱਚ ਜਿਹੜਾ 600 500 ਪਰਿਵਾਰ ਦਾ ਨੁਕਸਾਨ ਹੋਇਆ, ਮੈਂ ਇਸ ਗੱਲ ਦੀ ਇਨਕੁਆਰੀ ਚਾਹੁੰਦਾ ਪ੍ਰਸ਼ਾਸਨ ਕੋਲੋਂ, ਕਾਰਪੋਰੇਸ਼ਨ ਕਮਿਸ਼ਨਰ ਕੋਲੋਂ, ਬਈ ਇਹਨਾਂ ਦੋਨਾਂ ਦੇ ਪੈਲਸਾਂ ਦੀ, ਉਹਦੇ ਪੈਲਸ ਦੀ ਵੀ ਚੈਕਿੰਗ ਕੀਤੀ ਜਾਵੇ, ਉਹਦੀ ਜਗ੍ਹਾ ਦੀ ਰਜਿਸਟਰੀ ਵੀ ਮੰਗਾਈ ਜਾਵੇ ਤੇ ਜਿਹੜੀ ਉਹ ਡੈਂਗ ਆ, ਜਿਹੜਾ ਲੀਡਰ ਆ ਕਾਂਗਰਸ ਦਾ, ਉਹਦੀ ਡੈਂਗ ਦੇ ਥੱਲੇ ਉਹ ਦੇਖਿਆ ਜਾਵੇ ਵੀ ਉਹ ਜਿਹੜਾ ਵੱਡਾ ਪੈਪ ਆ 74 ਇੰਚ ਦਾ, ਜਿਹੜਾ ਇੱਕ ਕਮਰਾ ਪੂਰਾ ਬਣਿਆ ਹੋਇਆ, ਉਹ ਸਾਬਕਾ ਐਮਐਲਏ ਆ ਜਿਹੜਾ ਕਾਂਗਰਸ ਦਾ, ਉਹਦੇ ਡੈਂਗ ਦੇ ਥੱਲੇ ਜਿਹੜਾ ਇੱਕ ਪੂਰਾ 74 ਇੰਚ ਦਾ ਸੀਵਰੇਜ ਜਾ ਰਿਹਾ, ਉਹਦੇ ਉੱਤੇ ਆਪਣੀ ਡੈਂਗ ਪਾਈ ਬੈਠਾ ਵਾ। ਇਹਨਾਂ ਲੋਕਾਂ ਨੇ ਮੈਨੂੰ ਲੱਗਦਾ ਵਾ ਉਹ ਆਪਣੀਆਂ ਰਾਜਨੀਤੀ ਰੋਟੀਆਂ ਸੇਕਣ ਲਈ ਉਹਦੇ ਵਿੱਚ ਕੁਝ ਫਸਾਇਆ ਤੇ ਤਾਂ ਲੋਕਾਂ ਨੂੰ ਪਾਣੀ ਦੀ ਮਾਰ ਪਈ ਆ। ਇਹ ਲੋਕਾਂ ਦਾ ਇਨਕੁਆਰੀ ਹੋਣੀ ਚਾਹੀਦੀ ਆ। ਮੈਂ ਇਹ ਜਿਹੜਾ ਸਵਾਲ ਆ, ਸਾਡਾ ਸੈਸ਼ਨ ਚੱਲ ਰਿਹਾ ਵਾ, ਮੈਂ ਕੱਲ ਵਿਧਾਨ ਸਭਾ ਦੇ ਪਟਨ ਤੇ ਵੀ ਰੱਖਣਾ ਔਰ ਲੋਕਲ ਬਾਡੀ ਮੰਤਰੀ ਨੂੰ ਉੱਥੋਂ ਇੱਕ ਟੀਮ ਬਣਾ ਕੇ ਪੂਰੀ ਇਹਨਾਂ ਦੀ ਇਨਕੁਆਰੀ ਕਰਾਉਂਗਾ ਔਰ ਉਹ ਸਾਰੀ ਜਿਹੜੀ ਜਗ੍ਹਾ ਵਾ ਉਹ ਸਾਰੀ ਤੁਹਾਡੇ ਮੀਡੀਆ ਰਾਹੀਂ ਔਰ ਲੁਧਿਆਣੇ ਦੇ ਲੋਕਾਂ ਨੂੰ ਔਰ ਮੇਰੇ ਹਲਕਾ ਖਾਸ ਕਰਕੇ ਸੈਂਟਰ ਦੇ ਲੋਕਾਂ ਦਾ ਜੋ ਨੁਕਸਾਨ ਹੋਇਆ, ਮੇਰੇ ਪਰਿਵਾਰਾਂ ਦਾ, ਉਹਦੀ ਵੀ ਭਰਪਾਈ ਇਹਨਾਂ ਲੋਕਾਂ ਕੋਲੋਂ ਕੀਤੀ ਜਾਊਗੀ, ਤਾਂ ਕਿ ਇਹਨਾਂ ਨੇ ਆਪਣੇ ਧੰਦੇ ਚਲਾਉਣ ਲਈ ਆਪਣੇ ਰਾਜ ਪਾਠ ਦੀ ਤਾਕਤ ਦੇ ਨਾਲ ਜਿਹੜਾ ਇਹ ਸਰਕਾਰੀ ਜਗ੍ਹਾ ਔਰ ਲੋਕਾਂ ਦਾ ਜੋ ਉੱਥੋਂ ਬਣਦਾ ਹੱਕ ਆ, ਉਹਦੇ ਉੱਤੇ ਦੀ ਆਪਣੇ ਬਿਜ਼ਨਸ ਚਲਾ ਰਹੇ ਆ। ਮੈਂ ਜੋ ਇਸ ਠੇਕੇਦਾਰ ਦੇ ਮੋਢੇ ਤੇ ਰੱਖ ਕੇ ਬੰਦੂਕ ਇਹਨਾਂ ਰਾਜਨੀਤੀ ਲੋਕਾਂ ਨੇ ਚਲਾਈ ਆ, ਮੈਂ ਆਪਣੇ ਵੱਲੋਂ, ਮੇਰੇ ਐਡਵੋਕੇਟ ਰਮਨ ਕੌਸ਼ਲ ਜੀ ਦੇ ਵੱਲੋਂ ਉਹਦੇ ਉੱਤੇ ਮਾਨਹਾਨੀ ਦਾ ਜਿਹੜਾ ਦਾਅਵਾ ਵਾ ਉਹ ਕਰਨ ਜਾ ਰਿਹਾ। ਉਹਦਾ ਜਵਾਬ ਉਹਨੂੰ ਕੋਰਟ ਚੋਂ ਵੀ ਪੁੱਛੂੰਗਾ ਔਰ ਉੱਥੇ ਜਵਾਬ ਦਊਗਾ ਉਹ ਵੀ ਕਿਹੜੇ ਲੋਕਾਂ ਦੀ ਰਾਜਨੀਤੀ ਦੀ ਸ਼ਹਿ ਦੇ ਥੱਲੇ ਆ ਕੇ ਮੈਂ ਇਹ ਕਰਮ ਕੀਤਾ ਵਾ। ਔਰ ਖਾਸ ਕਰਕੇ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ, ਸਵਾ ਸਵਾ ਕਰੋੜ ਦਾ, ਕਰੋੜ ਕਰੋੜ ਰੁਪਏ ਦਾ ਜਿਹੜਾ ਇੱਕ ਕਾਰਪੋਰੇਸ਼ਨ ਦਾ ਫੋਰਥ ਕਲਾਸ ਦਾ ਮੁਲਾਜ਼ਮ ਆ ਸੀਵਰੇਜ ਬੋਰਡ ਦੇ ਵਿੱਚ, ਉਹ ਸਵਾ ਸਵਾ ਕਰੋੜ ਦਾ ਠੇਕਾ ਲੈ ਰਿਹਾ, ਉਹਦੇ ਕੋਲ ਪੈਸੇ ਕਿੱਥੋਂ ਆਏ? ਔਰ ਕਾਰਪੋਰੇਸ਼ਨ ਦੇ ਅੰਦਰ ਜਿਹੜਾ ਮੁਲਾਜ਼ਮ ਹੋਵੇ ਉਹ ਕੋਈ ਬਾਹਰ ਕੰਮ ਨਹੀਂ ਕਰ ਸਕਦਾ ਉਹ। ਔਰ ਵਿਜੀਲੈਂਸ ਦੇ ਅੰਦਰ ਜਿਹੜੀਆਂ ਉਹਦੀਆਂ ਇਨਕੁਆਰੀਆਂ ਨੇ ਉਹ ਵੀ ਕਰਾਵਾਂਗੇ ਤੇ ਉਹ ਵੀ ਲੋਕਾਂ ਨੂੰ ਜੱਗ ਜ਼ਾਹਿਰ ਹੋਣਾ ਚਾਹੀਦਾ। ਇੱਕ ਮੈਂ ਲਾਸਟ ਗੱਲ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਨੀ ਚਾਹੁੰਦਾ, ਜਿਹੜੀਆਂ ਇਹ ਮੈਂ ਤੁਹਾਡੇ ਨਾਲ ਗੱਲਾਂ ਆਪਣੇ ਵਿਚਾਰ ਸਾਂਝੇ ਕੀਤੇ ਆ, ਮੈਂ ਤੁਹਾਡੇ ਮੀਡੀਆ ਰਾਹੀਂ ਮੈਂ ਆਪਣੇ ਹਲਕੇ ਸੈਂਟਰ ਦੇ ਭੈਣਾਂ ਨੂੰ, ਭਰਾਵਾਂ ਨੂੰ, ਬਜ਼ੁਰਗਾਂ ਨੂੰ, ਨੌਜਵਾਨ ਸਾਥੀਆਂ ਨੂੰ, ਸਾਰਿਆਂ ਨੂੰ ਦੱਸਣਾ ਚਾਹੁੰਦਾ ਔਰ ਲੁਧਿਆਣਾ ਵਾਸੀਆਂ ਨੂੰ, ਸਾਡੇ ਪਾਰਟੀ ਦੇ ਪ੍ਰਧਾਨ ਖੰਗੂੜਾ ਸਾਹਿਬ ਵੀ ਬੈਠੇ ਆ ਪ੍ਰੈਸ ਦੇ ਵਿੱਚ, ਪ੍ਰਿੰਸ ਜੀ, ਮੇਰੇ ਆਮ ਆਦਮੀ ਪਾਰਟੀ ਦੇ ਭਾਰਤੀ ਜੀ, ਰਾਜੂ ਬਾਬਾ ਜੀ, ਚੱਡਾ ਜੀ, ਸਾਰੇ ਰੰਗਾ ਜੀ, ਸਾਰੇ, ਜੇ ਮੈਂ ਨਾਮ ਲੈਣ ਲੱਗਿਆ ਬਹੁਤ ਸਮਾਂ ਲੱਗੂ, ਮੇਰੀਆਂ ਭੈਣਾਂ ਵੀ ਬੈਠੀਆਂ, ਮਾਤਾਵਾਂ ਵੀ ਬੈਠੀਆਂ। ਮੈਂ ਤੁਹਾਨੂੰ ਸਾਰਿਆਂ ਦੀ ਹਾਜ਼ਰੀ 'ਚ ਇਹ ਗੱਲ ਕਹਿਣ ਲੱਗਿਆ ਵੀ ਇਹ ਜਿਹੜੀ ਘਿਨਾਉਣੀ ਹਰਕਤ 2-3 ਦਿਨਾਂ ਤੋਂ ਚੱਲ ਰਹੀ ਆ, ਇਹ ਭਾਜਪਾ ਤੇ ਕਾਂਗਰਸ ਦਾ AB team ਬਣ ਕੇ ਹੋ ਰਹੀ ਆ। ਔਰ ਮੈਂ ਤੁਹਾਡੇ ਰਾਹੀਂ ਇਹ ਵੀ ਗੱਲ ਦੱਸਣੀ ਚਾਹੁੰਦਾ ਜਨਤਾ ਨੂੰ, ਜੇ ਇਸ ਕੰਮ ਦੇ ਵਿੱਚ ਮੇਰਾ ਕੋਈ ਰੋਲ ਹੋਵੇ ਜਾਂ ਮੇਰਾ ਕੋਈ ਰਾਮ ਦੇ ਡੋਲੇ ਲਈ ਇਹਨਾਂ ਲੋਕਾਂ ਨੇ ਪ੍ਰਭੂ ਦਾ ਨਾਮ ਨਹੀਂ ਬਖਸ਼ਿਆ, ਇਹਨਾਂ ਨੇ ਹੋਰ ਕਿਸੇ ਨੂੰ ਕੀ ਬਖਸ਼ਣਾ ਵਾ। ਇਹ ਜਿਹੜੀ ਹੁਣ ਕਮੇਟੀ ਆ, ਪਿਛਲੇ 25 ਸਾਲਾਂ ਤੋਂ ਜੋ ਲੋਟੂ ਟੋਲਾ ਇੱਕ ਸਰਕਾਰ ਦੀ ਜਗ੍ਹਾ ਹੋਣ ਦੇ ਨਾਲ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸਾਰੇ ਮੀਡੀਆ ਨੂੰ, ਉਸ ਛੋਟੀ ਦਰੇਸੀ ਆ ਜਿਹੜੀ ਵੱਡੀ ਦਰੇਸੀ ਦੇ ਨਾਲ, ਉੱਥੇ ਮੈਂ 82 ਲੱਖ ਰੁਪਏ ਦਾ ਜਿਹੜਾ ਟੈਂਡਰ ਪਾ ਕੇ ਲੋਕਾਂ ਦੇ ਬੱਚਿਆਂ ਲਈ ਤੇ ਲੋਕਾਂ ਲਈ ਉੱਥੇ ਵਧੀਆ ਪਾਰਕ ਬਣਾਉਣਾ ਚਾਹੁੰਦਾ ਸੀਗਾ। ਇਹਨਾਂ ਨੂੰ ਜਦੋਂ ਪਤਾ ਲੱਗਿਆ ਵੀ ਸਾਡਾ ਇਹ ਕਮਾਈ ਦਾ ਸਾਧਨ ਜਿਹੜਾ ਵਾ, ਇਹ ਤਾਂ ਜਾਣ ਲੱਗਿਆ, ਇਹਨਾਂ ਨੇ ਕੋਰਟ ਦੇ ਵਿੱਚੋਂ ਸਟੇ ਲੈ ਆਂਦਾ। ਚਲੋ ਉਹ ਲੜਾਈ ਇੱਕ ਕੋਰਟ ਦੀ ਆ, ਪਰ ਮੈਂ ਦੱਸਣਾ ਚਾਹੁੰਦਾ ਤੁਹਾਡੇ ਰਾਹੀਂ, ਜਿਹੜਾ ਪਿਛਲੇ 25 ਸਾਲਾਂ ਤੋਂ ਇਹ ਮੁੱਠੀ ਭਰ ਚਾਰ ਪਰਿਵਾਰ ਉੱਥੋਂ ਕਰੋੜਾਂ ਰੁਪਈਏ ਲੁੱਟ ਰਹੇ ਆ, ਇੱਕ ਚੈਰੀਟੇਬਲ ਹਸਪੀਟਲ ਦੀ ਆੜ ਦੇ ਨਾਲ। ਉੱਥੇ ਅੰਦਰ ਅਗਰ ਚੱਲ ਜਾਓ, ਇਹਨਾਂ ਨੇ ਆਪਣੇ ਜਵਾਈਆਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਜਿਹੜੀਆਂ ਦਵਾਈਆਂ ਦੀਆਂ ਦੁਕਾਨਾਂ ਦਿੱਤੀਆਂ ਹੋਈਆਂ ਅੰਦਰ, ਜਿਹੜੀ ਦਵਾਈ ਬਾਹਰ 10 ਰੁਪਏ ਦੀ ਮਿਲਦੀ ਆ, ਉਹ ਅੰਦਰ ਗਰੀਬ ਨੂੰ 100 ਰੁਪਏ ਦੀ ਦੇ ਰਹੇ ਆ। ਇਸ ਟਾਈਮ ਉੱਥੇ ਪੂਰੀ ਲੁੱਟ ਮਾਰ ਕੀਤੀ ਹੋਈ ਆ। ਮੈਂ ਵਿਜੀਲੈਂਸ ਨੂੰ ਇਹਨਾਂ ਦੀ ਵੀ ਇਨਕੁਆਰੀ ਲਾ ਕੇ ਔਰ RTI ਦੇ ਰਾਹੀਂ ਪਾ ਕੇ ਇਹਨਾਂ ਕੋਲ ਪਿਛਲੇ 25 ਸਾਲ ਦਾ ਜੋ ਜਨਤਾ ਦਾ ਪੈਸਾ ਜੋ ਸਰਕਾਰੀ ਜਗ੍ਹਾ ਦੇ ਉੱਤੇ ਇਹਨਾਂ ਨੇ ਲੁੱਟ ਮਚਾਈ ਹੋਈ ਆ, ਉਹਦਾ ਵੀ ਜਵਾਬ ਇਹਨਾਂ ਤੋਂ ਮੰਗਿਆ ਜਾਊਗਾ। ਔਰ ਜਿਹੜੇ ਮੈਂ ਇੱਕ ਹੋਰ ਕਹਿਣਾ ਚਾਹੁੰਦਾ, ਜਿਹੜੇ ਉੱਥੇ ਸਨਾਤਨ ਦਾ ਕੱਪੜੇ ਪਾ ਕੇ ਰੰਗ ਰੰਗ ਦੇ ਉੱਥੇ ਆਪਣਾ ਕਾਰੋਬਾਰ ਚਲਾਉਣ ਲਈ ਚੌਂਕੜੀਆਂ ਮਾਰ ਕੇ ਤਾੜੀਆਂ ਮਾਰ ਰਹੇ ਆ, ਉਹਨਾਂ ਲੋਕਾਂ ਨੂੰ ਵੀ ਦੇਖਣਾ ਚਾਹੀਦਾ। ਪ੍ਰਭੂ ਰਾਮ ਦਾ ਡੋਲਾ ਤੁਸੀਂ ਥੱਲੇ ਰੱਖਿਆ, ਰਾਜਨੀਤੀ ਲੋਕਾਂ ਨੂੰ ਕੁਰਸੀ ਤੇ ਬਿਠਾਇਆ। ਤੁਸੀਂ ਕਿਹੜੇ ਧਰਮ ਨੂੰ ਮੰਨਦੇ ਹੋ? ਤੁਹਾਡਾ ਕਿਹੜਾ ਧਰਮ ਆ? ਧਰਮ ਅਗਰ ਕਰੋਨਾ ਦੇ ਵਿੱਚ ਕੱਲੇ ਨੇ ਮੋਢੇ ਤੇ ਆਪਣੇ ਝੰਡਾ ਚੱਕ ਕੇ ਯਾਤਰਾ ਕੱਢੀ ਆ, ਤਾਂ ਧਰਮ ਤਾਂ ਉਹਦੇ ਨਾਲ ਖੜਾ ਵਾ, ਬਾਲਾ ਜੀ ਤਾਂ ਉਹਦੇ ਨਾਲ ਖੜਦਾ ਵਾ ਜਿਹਦਾ ਦਿਲ ਉਹਦੇ ਵਰਗਾ ਹੋਵੇ। ਔਰ ਇੱਕ ਵੀ ਬੰਦਾ ਉੱਠ ਕੇ ਇਹ ਨਹੀਂ ਕਹਿ ਸਕਦਾ ਕਦੇ ਮੈਂ ਆਪਣੀਆਂ 15 ਯਾਤਰਾ ਦੇ ਅੰਦਰ ਕਿਸੇ ਕੋਲੋਂ 10 ਰੁਪਏ ਦੀ ਪਰਚੀ ਕਟਾਈ ਹੋਵੇ ਜਾਂ ਛਪਾਈ ਹੋਵੇ, ਕਟਾਈ ਹੋਵੇ ਜਾਂ ਛਪਾਈ ਹੋਵੇ, ਕਮੇਟੀ ਵਾਲਿਆਂ ਨੂੰ ਵੀ ਕਹਿਣਾ, ਪੂਰੇ ਲੁਧਿਆਣੇ ਦੇ ਜਿਹੜੇ ਇਹਨਾਂ ਦੇ ਨਾਲ ਜੁੜੇ ਹੋਏ ਬੰਦੇ ਆ, ਇੱਕ ਬੰਦਾ ਪਰਚੀ ਲੈ ਆਓ, ਮੈਂ ਰਾਜਨੀਤੀ ਤੋਂ ਸੰਨਿਆਸ ਲੈ ਲੂੰ। ਮੈਂ ਭਰੀ ਪ੍ਰੈਸ 'ਚ ਕਹਿ ਰਿਹਾ ਵਾਂ, 1 ਰੁਪਏ ਦੀ ਪਰਚੀ ਅਗਰ 15 ਯਾਤਰਾ ਦੇ ਅੰਦਰ ਕੋਈ ਲੈ ਆਵੇ ਤਾਂ ਮੈਂ ਰਾਜਨੀਤੀ ਤੋਂ ਸੰਨਿਆਸ ਲਊਂਗਾ। ਮੈਂ ਤੁਹਾਡੇ ਵਿੱਚ ਖੜਾ ਕਹਿ ਰਿਹਾ। ਇਹਨੇ ਦਰਜੀ ਦੇ ਤਾਂ ਪੈਸੇ ਨਹੀਂ ਦਿੱਤੇ, ਉਹ ਕਿਸੇ ਦੇ ਧੌਣ ਤੇ ਗੋਡਾ ਕੀ ਰੱਖ ਲੂਗਾ? ਇਹ ਗਿੱਦੜਬਾਹਾ ਨਹੀਂ ਹੈਗਾ, ਇਹ ludhiana ਵਾ। ਗਲ ਤੇ ਗੋਡਾ ਰੱਖਣ ਲੱਗਾ ਉਹਦਾ ਸਰੀਰ ਹੈਗਾ? ਪਹਿਲਾਂ ਮੇਰੇ ਜਿੱਡਾ ਸਰੀਰ ਤਾਂ ਬਣਾ ਲਵੇ, ਗੋਡਾ ਹੀ ਰੱਖ ਲਵੇ। ਉਹਦੀ ਗੱਲ ਸੁਣੋ, ਜੇ ਮੇਰੇ ਕੋਲ ਤੁਹਾਡੇ ਵਰਗਾ ਪਬਲਿਕ ਪਲੇਸ ਦਾ ਬੰਦਾ, ਜਿਹੜਾ ਮੈਨੂੰ ਹਲਕਾ ਸੈਂਟਰ ਦਾ ਸੇਵਾਦਾਰ ਬਣਾਇਆ 2 ਲੱਖ ਬੰਦਿਆਂ ਨੇ, 2 ਲੱਖ ਬੰਦਿਆਂ ਨੇ ਮੈਨੂੰ ਸੇਵਾਦਾਰ ਬਣਾਇਆ, ਜੇ ਕਿਸੇ ਦੀ ਮਦਰ, ਜੇ ਕਿਸੇ ਦੀ ਮਾਂ, ਜੇ ਕਿਸੇ ਦੀ ਭੈਣ, ਜੇ ਕਿਸੇ ਦਾ ਬਜ਼ੁਰਗ ਕੋਈ ਢਿੱਲਾ ਹੋ ਜਵੇ, ਤੁਸੀਂ ਇਹ ਦੱਸੋ, ਜੇ ਉੱਥੋਂ ਐਂਬੂਲੈਂਸ ਨੂੰ ਨਿਕਲਣਾ ਪਵੇ, 20 ਫੁੱਟ ਦੀ ਸੜਕ ਆ, 8 ਫੁੱਟ ਇੱਧਰ, 8 ਫੁੱਟ ਇੱਧਰ ਆ, ਕਿੱਥੋਂ ਲੰਘੂਗੇ ਲੋਕ? ਉਹਨਾਂ ਕੋਲ ਠੇਕਾ। ਮੈਂ ਤੁਹਾਡੇ ਰਾਹੀਂ ਇੱਕ ਗੱਲ ਹੋਰ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ, ਉਹਨਾਂ ਨੂੰ ਕਹੋ ਜੇ ਡੀਸੀ ਸਾਹਿਬ ਦੀ ਪਰਮਿਸ਼ਨ ਦਿਖਾ ਦੇਣ, ਮੈਂ ਪ੍ਰੈਸ ਦੇ ਵਿੱਚ ਖੜਾ ਕਹਿ ਰਿਹਾ ਤੁਹਾਨੂੰ, ਤੁਹਾਡਾ ਵੀ ਸਾਰਿਆਂ ਦਾ ਹੱਕ ਬਣਦਾ ਪ੍ਰੈਸ ਵਾਲੇ ਵੀਰਾਂ ਦਾ, ਕਿਉਂਕਿ ਚੌਥਾ ਥੰਮ ਹੋ ਤੁਸੀਂ, ਚੌਥਾ ਥੰਮ ਹੋ ਤੁਸੀਂ, ਤੁਹਾਡੇ ਤੋਂ ਬਿਨਾਂ ਕਦੇ ਕੋਈ ਆਵਾਜ਼ ਨਹੀਂ ਅੱਗੇ ਜਾ ਸਕਦੀ। ਜੇ ਆਪਣੇ ਦੁਸਹਿਰੇ ਦੀ ਇਹ ਪਰਮਿਸ਼ਨ ਦਿਖਾ ਦੇਣ, ਫਿਰ ਵੀ ਮੈਂ ਤੁਹਾਡੀ ਗੱਲ ਦਾ ਜਵਾਬ ਦਈ ਹਾਂ। ਵਿਦਆਊਟ ਪਰਮਿਸ਼ਨ, ਵਿਦਆਊਟ ਕਿਸੇ ਗੱਲ ਤੋਂ ਲੁਧਿਆਣੇ ਦੇ ਲੋਕਾਂ ਨੂੰ ਜਦੋਂ ਠੇਕਾ ਦੇਣਾ, ਉਦੋਂ 20 ਰੁਪਏ ਪਰਚੀ ਝੂਟੇ ਦੀ, ਜਦੋਂ ਗਰੀਬ ਦਾ ਬੱਚਾ ਅੰਦਰ ਵੜ ਜਾਂਦਾ ਤਾਂ 100 ਰੁਪਏ ਪਰਚੀ। ਇਹ ਕਿੱਥੋਂ ਦਾ ਕਾਨੂੰਨ ਆ? ਇਹ ਲੁੱਟ ਪਟਾਕਾ ਨਹੀਂ ਚੱਲਣ ਦੇਣਾ, ਬਹੁਤ ਚਲਾ ਲਿਆ 25 ਸਾਲ।
ਅਸ਼ੋਕ ਜੀ, ਇੱਕ ਆ ਜਿਹੜੇ ਮੇਲੇ ਤੁਸੀਂ ਗੱਲ ਕੀਤੀ ਹੈ, ਪਰਮਿਸ਼ਨ ਤਾਂ ਕਿਸੇ ਮੇਲੇ ਦੀ ਵੀ ਹੈ ਨਹੀਂ। ਡੀਸੀ ਸਾਹਿਬ ਨੇ
ਤਿੰਨ ਪਰਮਿਸ਼ਨਾਂ ਨੇ, ਤਿੰਨ ਪਰਮਿਸ਼ਨਾਂ ਨੇ ਇਹਨਾਂ ਨੇ। ਇੱਕ ਮਿੰਟ, ਇੱਕ ਮਿੰਟ, ਮੈਂ ਇੱਕ ਮਿੰਟ, ਤੁਸੀਂ ਕਰਿਓ ਸਵਾਲ, ਕੱਲੇ ਕੱਲੇ ਗੱਲ ਦਾ ਜਵਾਬ ਦਊਂਗਾ। ਡੀਸੀ ਸਾਹਿਬ ਵੱਲੋਂ ਇਹਨਾਂ ਨੂੰ ਤਿੰਨ ਚਿੱਠੀਆਂ, ਚਾਰ ਪਾ ਚੁੱਕੇ। ਇਹ ਇਹੋ ਜੀ ਦਾਦਾਗਿਰੀ ਇੱਕ ਪ੍ਰਭੂ ਦੇ ਆੜ ਦੇ ਵਿੱਚ ਜੋ ਉਹਨਾਂ ਨੇ ਉੱਥੇ ਉਸ ਦਿਨ ਕੀਤਾ ਸੜਕ ਦੇ ਉੱਤੇ। ਆ ਲਓ, ਆ ਲਓ, ਆ ਦੇਖੋ, ਆ ਡੀਸੀ ਸਾਹਿਬ ਨੇ ਇਹਨਾਂ ਨੂੰ ਚਿੱਠੀ ਲਿਖੀ ਆ ਵੀ ਪਰਮਿਸ਼ਨ ਨਜਾਇਜ਼ ਲਓ ਬਈ।
ਬਾਕੀ ਦੇ ਸ਼ਹਿਰ ਚੱਲ ਰਹੇ, ਡੀਸੀ ਸਾਹਿਬ ਦੀ ਵੀ ਗੱਲ ਨਹੀਂ ਮੰਨ ਰਹੇ ਉਹ।
ਦੇਖ ਲਓ ਫਿਰ, ਏਦੂੰ ਵੱਡੀ ਕੀ? ਸਿਰਫ ਡੀਸੀ ਦੀ ਗੱਲ ਨਹੀਂ ਮੰਨ ਰਹੇ, ਪ੍ਰਭੂ ਰਾਮ ਦਾ ਨਾਮ ਲੈ ਕੇ ਉਹਨੂੰ ਇਮੋਸ਼ਨਲ ਕਰਕੇ ਅੱਗੇ ਉਹਦੇ ਨਾਮ ਨੂੰ ਉਹਦੀ ਬਲੈਕਮੇਲ ਕਰ ਰਹੇ ਆ, ਉਸ ਗੱਲ ਦੀ ਬਲੈਕਮੇਲ ਕਰ ਰਹੇ ਆ। ਜਿਹੜੇ ਆ ਚਾਰ ਤਾੜੀਆਂ ਮਾਰ ਰਹੇ ਆ ਸੜਕ ਤੇ ਬੈਠੇ, ਉਹਨਾਂ ਨੂੰ ਨਾਲ ਤਾਂ ਹੀ ਲਿਆ, ਉਹ ਵੀ ਕੋਈ ਚਾਰ ਪੈਸੇ ਰਾਸ਼ਨ ਦੇ ਲੈ ਕੇ। ਪ੍ਰਭੂ ਰਾਮ ਦਾ ਭਗਤ ਤਾਂ ਕੱਲਾ ਕਰੋਨਾ 'ਚ ਚੱਲ ਪਿਆ ਸੀ ਮੋਢੇ ਤੇ ਝੰਡਾ ਲੈ ਕੇ। ਧਰਮ ਦੀ ਆੜ ਦੇ ਵਿੱਚ ਲੈ ਕੇ ਚਾਹੇ ਕੋਈ ਧਰਮ ਨਹੀਂ ਕਹਿੰਦਾ।
ਅਸ਼ੋਕ ਜੀ, ਉਹ ਕਹਿ ਰਹੇ ਨੇ ਕਿ ਜਿਹੜੀਆਂ ਹੋਰ ਦੁਕਾਨਾਂ ਹੈਗੀਆਂ ਨੇ, ਆਹ ਤਾਂ ਹੁਣ ਦੁਕਾਨਾਂ ਲੱਗੀਆਂ 10 ਦਿਨ ਵਾਸਤੇ, ਹੋਰ ਜਿਹੜੀ ਦਰੇਸੀ ਆਸ-ਪਾਸ ਦੀ ਦੁਕਾਨਾਂ ਹੈਗੀਆਂ ਉਹਨਾਂ ਦੇ ਨਜਾਇਜ਼ ਕਬਜ਼ੇ ਕੀਤੇ ਹੋਏ,
ਠੇਕੇਦਾਰ ਦਾ ਕਹਿਣਾ ਇਹ ਹੈ ਜੀ
ਦੇਖੋ, ਗੱਲ ਸੁਣੋ, ਇੱਕ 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 ਮਿੰਟ ਮੇਰੀ ਗੱਲ ਸੁਣ ਲਿਓ।
ਉਹਨਾਂ ਉੱਤੇ ਅੱਜ ਤੱਕ ਕਾਰਵਾਈ ਨਹੀਂ ਹੋਈ।
ਜਿਹੜਾ ਉਹਨਾਂ ਦਾ ਕੰਮ ਆ, ਕੋਈ ਬੰਦਾ ਆਬਜੈਕਸ਼ਨ ਕਰੇ, ਮੇਰੇ ਕੋਲ ਆਇਆ ਹੋਵੇ ਪਹਿਲਾਂ ਵੀ ਆਹ ਦੁਕਾਨਾਂ ਨਹੀਂ ਆਏ ਜਾ। ਹੁਣ ਮੇਰੇ ਕੋਲ ਇਲਾਕੇ ਵਾਲੇ ਕਹਿ ਰਹੇ ਵੀ ਸਾਨੂੰ ਲੰਘਣ ਲਈ ਰਾਹ ਤਾਂ ਦੇ ਦਿਓ। ਜੇ ਪੈਦਲ ਲੰਘਣ ਨੂੰ ਰਾਹ ਨਹੀਂ, ਜੇ ਤੁਸੀਂ ਉਹ ਲੰਘਦੇ ਹੋ।
ਐਮਐਲਏ ਸਾਹਿਬ, ਤੁਸੀਂ ਵੀ ਉੱਥੋਂ ਨਿਕਲਦੇ ਹੋ, ਤੁਹਾਨੂੰ ਵੀ ਦਿਖੀਆਂ ਹੋਣੀਆਂ ਨਜਾਇਜ਼ ਕਬਜ਼ੇ।
ਨਹੀਂ, ਕਿਹੜੇ ਕਬਜ਼ੇ ਮੈਨੂੰ ਦੱਸੋਗੇ ਕੋਈ ਤਾਂ ਹੀ ਆ। ਕਬਜ਼ੇ ਕਿਹੜੇ ਆ? ਕਬਜ਼ਾ ਤਾਂ ਇਹਨਾਂ ਨੇ ਕੀਤਾ ਹੋਇਆ ਗਰਾਊਂਡ ਤੇ।
ਉਹ ਕਹਿੰਦੇ ਜੀ ਇਹ ਚੀਜ਼ ਤਾਂ ਤਕਰੀਬਨ 10-20 ਦਿਨ ਰਹਿੰਦੀ ਹੈ, ਜਿਹੜੇ ਹੋਰ ਇਲਾਕੇ ਦੇ ਵਿੱਚ ਦੁਕਾਨਾਂ ਬਣੀਆਂ।
ਸਵਾਲ 10-20 ਦਿਨ ਦਾ ਨੀਗਾ। ਸਵਾਲ ਚਾਹੇ ਇੱਕ ਦਿਨ ਲਾਉਣਾ, ਸਵਾਲ ਚਾਹੇ 5 ਮਹੀਨੇ ਲਾਉਣੇ। ਜਿਹੜਾ ਕੋਈ ਮੇਰੇ ਕੋਲ ਕੰਪਲੇਂਟ ਆਊਗੀ, ਮੈਂ ਹਲਕੇ ਦਾ ਸੇਵਾਦਾਰ ਹਾਂ, ਮੈਂ ਹਲਕੇ ਦਾ ਨੁਮਾਇੰਦਾ ਵਾਂ। ਅਗਲਾ ਮੈਨੂੰ ਕਹਿੰਦਾ ਉੱਥੇ ਸਾਨੂੰ ਲੰਘਣ ਲਈ ਰਾਹ ਤਾਂ ਦੱਸ ਛੱਡ ਦੋ। ਤੇ ਫਿਰ
ਐਮਐਲਏ ਮੇਲੇ
ਐਮਐਲਏ ਸਾਹਿਬ, ਜਿਹੜੀ ਬੇਅਦਬੀ ਕੀਤੀ ਗਈ ਉਹਨੂੰ ਕਿਸ ਤਰੀਕੇ ਦੇ ਕਾਰਵਾਈ ਕਰਾਈ ਜਾਏਗੀ ਜੀ?
ਜਿਹੜਾ ਮੇਲੇ ਦਾ ਉਦਘਾਟਨ ਹੈ।
ਜਿਹੜੀ ਬੇਅਦਬੀ ਕੀਤੀ ਗਈ ਜੀ ਸਨਾਤਨੀ, ਕਿਤੇ ਨਾ ਕਿਤੇ।
ਦੇਖੋ, ਮੈਂ ਸੀਪੀ ਸਾਹਿਬ ਨੂੰ ਦਰਖਾਸਤ ਦੇ ਕੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਜੇ ਕੋਈ ਸਾਡਾ ਗੁਨਾਹ ਬਣਦਾ ਵਾ ਤਾਂ ਸਾਡੀ ਝੋਲੀ ਚ ਪਾਓ, ਜਿਹਨੇ ਗੁਨਾਹ ਕੀਤਾ ਵਾ ਜਾਂ ਉਹਦੀ ਝੋਲੀ ਚ ਪਾਓ। ਮੈਂ ਦਰਖਾਸਤ
ਸਰ, ਨਜਾਇਜ਼ ਮੇਲੇ ਦਾ ਕੀ ਕਰੋਗੇ ਸਰ?
ਜਿਵੇਂ ਤੁਸੀਂ ਕਹਿ ਰਹੇ ਹੋ
ਨਜਾਇਜ਼ ਮੇਲੇ ਦੇ ਉੱਤੇ ਕੀ ਕਾਰਵਾਈ ਕਰ ਰਹੇ ਹੋ ਸਰ?
ਨਜਾਇਜ਼ ਮੇਲੇ ਲੱਗੇ ਸਰ,
ਜਿਹੜੇ ਨਜਾਇਜ਼ ਮੇਲੇ ਚੱਲ ਰਹੇ ਉੱਤੇ ਕੀ ਕਾਰਵਾਈ
ਹਾਂਜੀ, ਮੈਂ
ਨਜਾਇਜ਼ ਮੇਲੇ
ਕਰ ਰਹੇ ਹੋ?
ਮੇਰੀ ਬੇਨਤੀ ਸੁਣੋ, ਮੈਂ ਇੱਕ ਮਿੰਟ, ਜ਼ਿਲ੍ਹਾ ਪ੍ਰਸ਼ਾਸਨ ਨੂੰ ਕੱਲ ਜਦੋਂ ਐਪਲੀਕੇਸ਼ਨ ਦੇਣ ਜਾਣੀ ਆ, ਔਰ ਮੈਂ ਹੋਰ ਵੀ ਤੁਹਾਨੂੰ ਦੱਸਣ ਲੱਗਿਆ, ਜਿਸ ਦਿਨ ਦਾ ਮੈਂ ਸੇਵਾਦਾਰ ਬਣਿਆ, ਮੈਨੂੰ ਹੁਣ ਪਤਾ ਲੱਗਿਆ ਇਹਨਾਂ ਨੂੰ ਵਿਚਲੀ ਤਕਲੀਫ ਕੀ ਆ ਲੀਡਰਾਂ ਨੂੰ। ਇਹ ਚਿੱਟੇ ਦੇ ਵਪਾਰੀ, ਜਿਹੜਾ ਬੰਦਾ ਠੇਕੇਦਾਰ ਆ, ਇਹਦੇ ਮੁੰਡੇ ਦੇ ਉੱਤੇ 307 ਦੇ 3 ਪਰਚੇ ਆ। ਸੁਣ ਲਓ, ਇੱਕ ਚਿੱਟੇ ਦਾ ਪਰਚਾ ਵੀ ਆ ਔਰ 307 ਦੇ 3 ਪਰਚੇ ਆ, ਔਰ ਬਹੁਤ ਜਲਦੀ ਤੁਹਾਡੇ ਅੱਗੇ ਸਾਰੇ ਆਉਣ ਲੱਗੇ ਆ। ਔਰ ਇੱਕ ਗੱਲ ਹੋਰ ਮੈਂ ਕਹਿਣ ਲੱਗਿਆ, ਜਿਹੜੇ ਲੋਕ ਇਹ ਇੱਕ ਪਾਸੇ ਕਮੇਟੀ, ਰਾਮਲੀਲਾ ਕਮੇਟੀ ਵਾਲੇ ਪ੍ਰਭੂ ਰਾਮ ਦੀ ਬੇਅਦਬੀ ਕਰ ਰਹੇ ਆ ਸੜਕ ਤੇ ਰੱਖ ਕੇ ਡੋਲੇ ਦੀ, ਔਰ ਇਹ ਲੋਕ ਪਹਿਲਾਂ ਇਹਨਾਂ ਨੇ ਦੋ ਕੋਸ਼ਿਸ਼ਾਂ ਕੀਤੀਆਂ, ਇੱਕ ਜਾਤੀਵਾਦ ਲਈ ਸੂਚੀ ਲਈ ਵੀ ਇਹਨਾਂ ਨੇ ਸਾਨੂੰ ਜਾਤੀਵਾਦ ਦਾ ਸ਼ਬਦ ਬੋਲਿਆ ਵਾ। ਜਦੋਂ ਇਹ ਪਤਾ ਲੱਗ ਗਿਆ ਵੀ ਪੱਪੀ ਨਾਲ ਤਾਂ ਮੇਰੀ ਜਿਹੜੀ ਬਲਾਦਰੀ ਆ ਪ੍ਰਸ਼ਾਸਨ ਨਾਲ, ਕਿਉਂਕਿ ਉਹਨਾਂ ਦਾ ਚੁਣਿਆ ਨੁਮਾਇੰਦਾ ਮੈਂ ਆ, ਉਸ ਬਲਾਦਰੀ ਦੇ ਪਰਿਵਾਰ ਦਾ ਮੈਂਬਰ ਆ, ਇਹ ਲੋਕ ਪਹਿਲਾਂ ਉਧਰ ਆੜ ਦਵਾਉਣਾ ਚਾਹੁੰਦੇ ਸੀ, ਜਦੋਂ ਪਤਾ ਲੱਗ ਗਿਆ ਬਲਾਦਰੀ ਵਾਲਿਆਂ ਨੇ ਹੀ ਅੱਗੇ ਉਹ ਜੁੱਤੀਆਂ ਲਾ ਲੀਆਂ ਵੀ ਖਬਰਦਾਰ ਜੇ, ਉਹ ਤਾਂ ਆਪ ਸਾਡੇ ਵਿੱਚ ਰਹਿੰਦਾ 24 ਘੰਟੇ। ਹੁਣ ਫਿਰ ਇਹਨਾਂ ਨੇ ਪ੍ਰਭੂ ਰਾਮ ਦਾ ਨਾਮ ਲੈ ਕੇ ਜਿਹੜਾ ਇਸ ਗੱਲ ਦੀ ਘਿਨਾਉਣੀ ਹਰਕਤ।
ਐਮਐਲਏ ਸਾਹਿਬ, ਜਿਵੇਂ ਤੁਸੀਂ ਕਹਿ ਰਹੇ ਹੋ ਪ੍ਰੀ ਪਲਾਨ ਸਾਰਾ ਕੰਮ ਹੋਇਆ ਤੇ ਉਹਨਾਂ ਤੇ ਕਾਰਵਾਈ ਵੀ ਕੀਤੀ ਜਾਵੇ ਜਿਨ੍ਹਾਂ ਨੇ ਪ੍ਰੀ ਪਲਾਨ ਕੰਮ ਕੀਤਾ ਗਿਆ।
ਜਿਹੜਾ ਉਦਘਾਟਨ ਹੈ ਮੇਲੇ ਦਾ, ਉਹ ਵਿਜੇ ਦਾਨਵ ਵੱਲੋਂ ਕੀਤਾ ਗਿਆ, ਉਹ ਆਮ ਆਦਮੀ ਪਾਰਟੀ ਦੀ ਹੈ ਉਹ ਵੀ।
ਦੇਖੋ, ਗੱਲ ਸੁਣੋ, ਉਦਘਾਟਨ ਕਰਨਾ ਕੋਈ ਗੁਨਾਹ ਨਹੀਂ, ਮੈਂ ਵੀ ਕਰਦਾ ਉਦਘਾਟਨ।
ਪਰ ਕਿਤੇ ਨਾ ਕਿਤੇ
ਪਹਿਲਾਂ ਇੱਕ ਮੇਰੀ ਬੇਨਤੀ ਸੁਣ ਲਿਓ। ਜਦੋਂ ਵਿਜੇ ਦਾਨਵ ਨੂੰ ਇਹੀ ਨਹੀਂ ਪਤਾ ਲੱਗਿਆ ਵੀ ਇਹ ਪਰਮਿਸ਼ਨ ਨਹੀਂ ਲਈ ਹੋਈ, ਮੈਂ ਕੋਈ ਗੈਰ ਮੇਲੇ ਦਾ ਉਦਘਾਟਨ, ਉਹ ਨਹੀਂ ਆਇਆ, ਉਦੋਂ ਬਾਅਦ ਆਇਆ, ਉੱਥੇ ਬੈਠਾ ਉਹ।
ਪਰ ਉਹਨਾਂ ਨੇ ਇਹ ਕਿਹਾ ਕਿ ਤੁਹਾਡੇ ਦਫ਼ਤਰ ਉਹ ਗਏ ਹੈ, ਮੇਲੇ ਦਾ ਠੇਕੇਦਾਰ ਵੀ ਗਿਆ, ਜੋ ਉਹਨਾਂ ਨੇ ਕਿਹਾ ਕਿ ਮੈਨੂੰ ਜਲੀਲ ਬਹੁਤ ਕੀਤਾ।
ਮੇਰੇ ਦਫ਼ਤਰ ਇੱਕ ਮਿੰਟ, ਇੱਕ ਮਿੰਟ, ਮੇਰੀ ਬੇਨਤੀ ਸੁਣ ਲਓ, ਮੇਰੀ ਬੇਨਤੀ ਸੁਣ ਲਿਓ, ਇੱਕ ਮਿੰਟ ਬਈ, ਇੱਕ ਮਿੰਟ ਯਾਰ, ਪਹਿਲਾਂ ਗੱਲ ਸੁਣੋ। ਮੇਰੇ ਦਫ਼ਤਰ ਤੁਸੀਂ ਸਾਰੇ ਮੀਡੀਆ ਵਾਲੇ ਮੇਰੇ ਵੀਰ ਬੈਠੇ ਹੋ, ਮੈਨੂੰ ਸਵਾਲ ਕਰਨ ਤੋਂ ਪਹਿਲਾਂ ਤੁਸੀਂ ਉਹ ਦੱਸ ਦਿਓ, ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹੁੰਦਾ, ਜਿੰਨੀ ਵਾਰ ਤੁਸੀਂ ਆਏ ਹੋ 100 200 ਬੰਦਾ ਬੈਠਾ ਹੁੰਦਾ, ਬੈਠਾ ਹੁੰਦਾ ਨਾ, ਤੇ ਫਿਰ ਮੈਨੂੰ ਕਿਹੜਾ ਕਿਸੇ ਦਾ ਪਤਾ ਵਾ ਵੀ ਕੌਣ ਆਇਆ ਕੌਣ ਨਹੀਂ ਆਇਆ ਮੇਰੇ ਦਫ਼ਤਰ।
ਵਿਜੇ ਦਾਨਵ ਵੀ ਨਾਲ ਸੀ।
ਨਹੀਂ, ਬਿਲਕੁਲ ਨਹੀਂ ਗਾ ਮੇਰੇ ਕੋਲ ਵਿਜੇ ਦਾਨਵ ਦੇ ਨਾਲ ਆਇਆ ਉਹ, ਬਿਲਕੁਲ ਗਲਤ ਗੱਲ ਆ। ਜੇ ਵਿਜੇ ਦਾਨਵ ਨਾਲ ਤਾਂ 10 ਆਏ ਹੋਣਗੇ, ਮੈਨੂੰ ਕੀ ਪਤਾ ਠੇਕੇਦਾਰ ਕਿਹੜਾ ਵਾ ਵਿੱਚੋਂ, ਮੈਨੂੰ ਕੀ ਪਤਾ ਵਾ। ਉਹ ਕੋਈ ਐਡਾ ਫੇਮਸ ਤਾਂ ਬੰਦਾ ਹੈ ਨਹੀਂਗਾ, ਹੈਗਾ ਤਾਂ ਇੱਕ ਠੇਕੇਦਾਰ ਆ ਨਾ, ਕਾਰਪੋਰੇਸ਼ਨ ਦਾ ਮੁਲਾਜ਼ਮ ਆ। ਮੈਨੂੰ ਇਸ ਗੱਲ ਦਾ ਕੀ ਪਤਾ ਵਾ, ਮੈਂ ਤਾਂ ਉਹ ਇਹ ਵੀ ਨਹੀਂ ਜਾਣਦਾ ਵੀ ਉਹ ਦਰੇਸੀ ਦੇ ਵਿੱਚ ਰਹਿੰਦਾ ਵਾ, ਮੈਨੂੰ ਨਹੀਂ ਪਤਾ। ਪਰ ਗੱਲ ਇਹ ਆ ਵੀ ਉਹਦੇ ਮੋਢੇ ਤੇ ਰੱਖ ਕੇ ਜਿਹੜੇ ਲੋਕਾਂ ਨੇ, ਰਾਜਨੀਤੀ ਲੋਕਾਂ ਨੇ, ਕਾਂਗਰਸ ਤੇ ਭਾਜਪਾ ਏਬੀ ਟੀਮ ਨੇ ਮੈਨੂੰ
ਨਹੀਂ, ਹੁਣ ਜਿਹੜੀਆਂ ਦੁਕਾਨਾਂ ਉੱਥੇ ਬੰਦ ਕਰਾਈਆਂ, ਉਹ ਹੁਣ ਖੁੱਲਣਗੀਆਂ ਜਾਂ ਨਹੀਂ ਖੁੱਲਣਗੀਆਂ?
ਦੇਖੋ, ਗੱਲ ਸੁਣੋ, ਪ੍ਰਸ਼ਾਸਨ ਦਾ ਕੰਮ ਆ, ਮੈਂ ਆਪਣੇ ਵੱਲੋਂ ਕੰਪਲੇਂਟ ਦੇ ਦੇਣੀ ਆ। ਜਿਹੜਾ ਅਫਸਰ ਨਹੀਂ ਕਰੂਗਾ ਉਹਦੀ ਬਕਾਇਦਾ ਮੁੱਖ ਮੰਤਰੀ ਸਾਹਿਬ ਨੂੰ ਦੱਸੂਗਾ ਵੀ ਇਹ ਆਪਣੀ ਡਿਊਟੀ ਦੇ ਵਿੱਚ। ਇੱਕ ਮੇਰੀ ਗੱਲ ਸੁਣ ਲਿਓ, ਜਿੱਥੇ ਜਿਹਨੂੰ ਕੋਈ ਤਕਲੀਫ ਹੁੰਦੀ ਹੁੰਦੀ ਆ, ਤੁਸੀਂ ਇਸ ਗੱਲ ਦੇ ਗਵਾਹ ਹੋ। ਮੇਰੇ ਵੱਲੋਂ ਮੈਂ ਮੀਡੀਆ ਨੂੰ ਪੁੱਛਣਾ ਚਾਹੁੰਦਾ, 70 ਸਾਲ ਹੋ ਗਏ ਸੀਗੇ, ਕਿੰਨੇ ਵਿਧਾਇਕ ਆਏ, ਕਿੰਨੀਆਂ ਸਰਕਾਰਾਂ ਆਈਆਂ, ਕਦੇ ਫੀਲਡਗੰਜ ਤੇ ਸ਼ਾਹਪੁਰ ਰੋਡ ਸਾਫ਼ ਨਹੀਂ ਦੇਖਿਆ ਸੀ। ਮੈਂ ਖੁਦ ਆਪ ਅੱਗੇ ਲੱਗ ਕੇ ਸਾਫ਼ ਕਰਾਇਆ। ਪਹਿਲਾਂ ਆਪਣਾ ਘਰ ਸਾਫ਼ ਕਰਨਾ ਪੈਂਦਾ ਵਾ, ਫਿਰ ਕਿਸੇ ਨੂੰ ਕਿਹਾ ਜਾਂਦਾ ਵਾ। ਮੈਂ ਆਪਣਾ ਘਰ ਸਾਫ਼ ਕੀਤਾ ਪਹਿਲਾਂ।
ਜਿੰਦਾਬਾਦ, ਜਿੰਦਾਬਾਦ।
8 ਵਜੇ ਤੋਂ ਬਾਅਦ ਕਹਿੰਦੇ ਫਿਰ ਜਾਮ ਹੁੰਦਾ, ਕਈ ਵਾਰੀ ਅਸੀਂ ਐਂਬੂਲੈਂਸ।
ਦੇਖੋ, ਗੱਲ ਸੁਣੋ ਮੇਰੀ, ਹੁਣ ਆ ਤਿਉਹਾਰਾਂ ਦੇ ਦਿਨ ਆ, ਮੈਂ ਕੱਲ੍ਹ ਹੀ ਕਹਿ ਕੇ ਹਟਿਆ ਕਾਰਪੋਰੇਸ਼ਨ ਵਾਲਿਆਂ ਨੂੰ ਬਈ ਇੱਥੇ ਬਿਲਕੁਲ ਨਹੀਂ, ਚਾਹੇ ਤਿਉਹਾਰ ਦੇ ਦਿਨ ਆ, ਬਿਲਕੁਲ ਨਹੀਂ, ਇਹ ਹਸਪੀਟਲ ਨੂੰ ਜਾਂਦੀਆਂ ਨੇ, ਸਮੂਥ ਰੋਡ ਹੈ, ਇਹਨੂੰ ਬਿਲਕੁਲ ਸਮੂਥ ਬਣਾ ਕੇ ਰੱਖੋ ਇਹਨੂੰ।
ਅਸ਼ੋਕ ਜੀ, ਤੁਸੀਂ ਕਹਿ ਰਹੇ ਹੋ ਕਿ ਜਿਸ ਤਰ੍ਹਾਂ ਇੱਕ ਫਿਲਮ ਲਿਖੀ ਜਾਂਦੀ ਹੈ, ਸਕ੍ਰਿਪਟਡ ਸਾਰਾ ਮਾਮਲਾ ਸੀ, ਇਹ ਫਿਲਮ ਦਾ ਡਾਇਰੈਕਟਰ ਕੌਣ?
ਡਾਇਰੈਕਟਰ ਕਾਂਗਰਸੀ ਹੈ ਤੇ ਭਾਜਪਾ, ਇਹ ਵੀ ਟੀਮ, ਇਹ ਵੀ ਟੀਮ। ਸਾਡਾ ਮੇਨ ਇਸ ਗੱਲ ਦਾ ਵੀ ਆ ਵੀ ਉਹ ਕਰੋੜ ਰੁਪਏ ਦੇ ਵਿੱਚੋਂ ਜਿਹੜੀ ਕਮੇਟੀ ਆ ਠੇਕਾ ਲੈਂਦੀ, ਕੀ ਉਹ ਟੈਕਸ ਦਿੰਦੀ ਆ?
ਹੁਣ ਐਮਐਲਏ ਸਾਹਿਬ, ਐਮਐਲਏ ਸਾਹਿਬ, ਪ੍ਰੈਸ ਕਾਨਫਰੰਸ ਤੁਸੀਂ ਕਰਤੀ ਹੈ, ਹੁਣ ਕੋਈ ਕਿਸੇ ਦੇ
ਟਾਰਗੇਟ ਉਹਨੂੰ ਇਹ ਕੀਤਾ ਜਾਂਦਾ ਹੁੰਦਾ ਜਿਹਦਾ ਕੰਮਾਂ ਦਾ ਮੁਕਾਬਲਾ ਨਾ ਕੀਤਾ ਜਾਵੇ। ਉਹਨਾਂ ਨੂੰ ਕਹੋ ਨਾਲਿਆਂ ਦੇ ਵਿੱਚ ਸੜਕਾਂ ਤੇ ਆਓ, ਜਿਹੜੇ ਲੋਕਾਂ ਨੂੰ ਤੁਹਾਡੀ ਬਦੌਲਤ ਡੁੱਬਣਾ ਪਿਆ, ਤੁਹਾਡੀਆਂ ਡੈਂਗਾਂ ਦੇ ਥੱਲਿਓਂ 74 ਇੰਚ ਦੇ ਪੈਪ ਜਾ ਰਹੇ ਆ। ਕਿਸੇ ਨੇ ਆਪਣੇ ਮੈਰਿਜ ਪੈਲੇਸ ਦੀ ਅੱਗੇ ਵਧਾਉਣ ਲਈ 15 ਫੁੱਟ ਜਗ੍ਹਾ ਕਵਰ ਕਰ ਲਈ, ਉੱਥੇ ਜਵਾਬ ਦਿਓ ਹੁਣ।
ਚੈਰੀਟੇਬਲ ਦੀ ਗੱਲ ਕੀਤੀ ਆ।
ਇੱਕ ਇੱਕ ਕਰਕੇ ਪੁੱਛ ਲਓ, ਮੈਂ ਇਕੱਲੇ ਇਕੱਲੇ।
ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਇਹ ਚੈਰੀਟੇਬਲ ਕੱਲਾ ਉਸ ਚੈਰੀਟੇਬਲ ਦਾ ਨਹੀਂ, ਲੁਧਿਆਣੇ ਦੇ ਹੋਰ ਜਿਹੜੇ ਸੋਸ਼ਲ ਚੈਰੀਟੇਬਲ ਚਲਾ ਰਹੇ ਨੇ।
ਦੇਖੋ, ਮੈਂ ਜਿਹੜੇ ਬੰਦੇ ਨੇ ਮੈਨੂੰ ਇਸ ਗੱਲ ਲਈ ਪੁੱਛਿਆ ਵਾ, ਜਿਹਦੀ ਕੰਪਲੇਂਟ ਆਊ ਮੇਰੇ ਹਲਕੇ 'ਚ, ਮੈਂ ਖਾਸ ਕਰਕੇ ਕਹਿ ਰਿਹਾ, ਜੇ ਮੇਰੇ ਹਲਕੇ, ਜਿਹੜੇ ਹਲਕੇ ਦਾ ਮੈਨੂੰ ਇਹਨਾਂ ਲੋਕਾਂ ਨੇ 2 ਲੱਖ ਬੰਦਿਆਂ ਦਾ ਚੁਣਿਆ ਨੁਮਾਇੰਦਾ, ਮੈਂ ਕੱਲ ਇੱਕ ਕਹਿ ਰਿਹਾ ਸੀ ਉਹ ਭਾਜਪਾ ਵਾਲਾ ਪਤਾ ਨਹੀਂ ਕਾਂਗਰਸ ਵਾਲਾ, ਪਤਾ ਨਹੀਂ ਕਿਵੇਂ ਐਮਐਲਏ ਚੁਣ ਲਿਆ। ਮੈਂ ਲੋਕਤੰਤਰ ਨਾਲ ਚੁਣਿਆ ਹੋਇਆ ਵਿਧਾਇਕ ਹਾਂ, ਲੋਕਾਂ ਦੀ ਸੇਵਾ ਕੀਤੀ 40 ਸਾਲ। ਤੁਹਾਡੇ ਤਰ੍ਹਾਂ ਉਹ ਡੈਂਗਾਂ ਦੇ ਥੱਲਿਓਂ 74 74 ਇੰਚ ਦੇ ਪੈਪ ਕੱਢ ਕੇ ਸਰਕਾਰੀ ਜਗ੍ਹਾ ਤੇ ਕਬਜ਼ਾ ਨਹੀਂ ਕੀਤਾ ਹੋਇਆ। ਜੇ ਇੱਕ ਹੋਰ ਵੀ ਸੁਣੋ, ਮੈਂ ਇੱਕ ਸ਼ਾਇਦ ਕਈ ਕਈ ਸਵਾਲ ਤੁਸੀਂ ਨਹੀਂ ਪੁੱਛਦੇ, ਮੈਂ ਇੱਕ ਮਿੰਟ। ਉਹ ਕਹਿੰਦੇ ਆ ਬਈ ਉਹ ਕੱਲ ਉਹ ਤੋਂ ਕਹਾ ਰਹੇ ਸੀ ਵੀ ਪ੍ਰਸ਼ਾਸਨ ਨੇ ਪਤਾ ਨਹੀਂ ਕਬਜ਼ਾ ਕੀਤਾ ਹੋਇਆ ਕਿਸੇ ਜਗ੍ਹਾ ਜਾਂ ਉੱਥੇ। ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ, ਜੇ ਇੱਕ ਸੂਈ ਜਿੰਨਾ ਮੈਨੂੰ 3.5 ਸਾਲ ਹੋ ਗਏ ਵਿਧਾਇਕ ਬਣੇ ਨੂੰ, ਜੇ ਵਿਧਾਇਕ ਬਣਨ ਤੇ ਜਾਂ ਵਿਧਾਇਕ ਤੋਂ ਪਹਿਲਾਂ ਇੱਕ ਸੂਈ ਜਿੰਨਾ ਕੋਈ ਬੰਦਾ ਲਿਆ ਕੇ ਖੜਾ ਕਰ ਦੋਗੇ ਵੀ ਆਹ ਮੇਰੀ ਜਗ੍ਹਾ ਤੇ ਆ, ਜੇ ਉਹ 100 ਗਜ ਕਹੂਗਾ, ਮੈਂ ਮੀਡੀਆ 'ਚ ਕਹਿ ਰਿਹਾ, ਉਹਨੂੰ 1000 ਗਜ ਮੋੜੂੰਗਾ।